ਟੇਸਟੀ ਹੈ ਜੀ।
क्या सीन है, वाह क्या सीन है!
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਿਊ ਬਲੌਗ ਦੇ ਵਿੱਚ। ਅੱਜ ਇਹ ਸਾਰੇ ਘਰੋਂ ਰੋਟੀ ਨਹੀਂ ਖਾ ਕੇ ਆਏ, ਕਿਉਂਕਿ ਅੱਜ ਸਾਰੇ ਅਸੀਂ ਕਰਾਂਗੇ ਸੈਂਡਵਿਚ ਸੋ ਆਓ ਤੁਸੀਂ ਵੀ ਸਾਰੇ ਵੇਖਿਓ ਕਿ ਕਿੱਦਾਂ ਬਣਦੇ ਨੇ ਦੇਸੀ ਤਰੀਕੇ ਨਾਲ।
ਪਾਰਟੀ।
ਆਪਾਂ ਘਰ ਦੇ ਬਾਹਰ ਜਿਹੜਾ ਚੁੱਲ੍ਹਾ ਆਪਾਂ ਰੱਖ ਲਿਆ ਏ। ਸੋ ਆਓ ਹੁਣ ਆਪਾਂ ਸਾਰੇ ਬਣਾਉਣੇ ਆ ਤੇ ਬਣਾ ਕੇ ਤੁਹਾਨੂੰ ਸਾਰੇ ਚੈੱਕ। ਸੈਂਡਵਿਚ ਬਣਾਉਣ ਲਈ ਜਿਹੜਾ ਸਭ ਤੋਂ ਮੇਨ ਜ਼ਰੂਰੀ ਕੰਮ ਹੈ, ਉਹ ਬਣਾਉਣਾ ਹੈ ਚਟਨੀ। ਸੋ ਸਭ ਤੋਂ ਪਹਿਲਾਂ ਆਪਾਂ ਨੇ ਗੰਡੇ ਛਿੱਲੇ ਆ, ਗੰਡੇ ਛਿੱਲ ਕੇ ਤੇ ਕੂੰਡੇ ਵਿੱਚ ਪਾ ਦਿੱਤੇ ਨੇ ਗੰਡੇ। ਤੇ ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਕੁੱਟ ਕੇ ਕਰਾਂਗੇ ਮੈਸ਼। ਸੋ ਗੰਢਿਆਂ ਦੇ ਵਿੱਚੋਂ ਹਾਏ ਹਾਏ ਦੀਆਂ ਆਵਾਜ਼ਾਂ ਆ ਰਹੀਆਂ, ਉਹ ਆਵਾਜ਼ਾਂ ਕਰ ਦਿੱਤੀਆਂ ਆਪਾਂ ਨੇ ਮਿਊਟ।
देखा आपने लापरवाही का नतीजा है।
ਸੋ ਕੁੱਟੇ ਹੋਏ ਗੰਢਿਆਂ ਦੇ ਜ਼ਖਮਾਂ ਤੇ ਪਾ ਦਿੱਤੀਆਂ ਨੇ ਆਪਾਂ ਮਿਰਚਾਂ। ਸੋ ਮਿਰਚਾਂ ਤੋਂ ਬਾਅਦ ਹੁਣ ਤਿਆਰੀ ਹੈ ਜੀ ਨਮਕ ਦੀ। ਸੋ ਚਟਨੀ ਬਣ ਕੇ ਆਪਣੀ ਤਿਆਰ ਆ ਤੇ ਆਓ ਫਿਰ ਹੁਣ ਆਪਾਂ ਸੈਂਡਵਿਚ ਦੀ ਤਿਆਰੀ ਕਰਦੇ ਹਾਂ। ਸੋ ਜਿਹੜੇ ਬ੍ਰੈਡ ਆਪਾਂ ਨੇ ਕੱਟ ਲਏ ਨੇ ਤੇ ਚਟਨੀ ਵੀ ਆਪਣੀ ਬਿਲਕੁਲ ਤਿਆਰ ਹੈ ਤੇ ਗੈਸ ਚਲਾ ਕੇ ਤਵਾ ਵੀ ਤਾਂ ਰੱਖ ਦਿੱਤਾ ਤੇ ਰਾੜਨ ਵਾਲਾ ਬੰਦਾ ਵੀ ਤਿਆਰ ਆ, ਆਪ ਰੜਿਆ ਹੋਇਆ ਨਾਲੇ। ਪਰ ਫਿਰ ਸੋ ਦੇਖੋ, ਆਪਾਂ ਚਟਨੀ ਆ ਜਿਹੜੀ ਲਾਲ ਮਿਰਚਾਂ ਵਾਲੀ ਪੂਰੀ ਐਨ ਗੰਢੇ ਵਿੱਚ ਪਾ ਕੇ, ਆਲੂ ਪਿਆ ਕੇ, ਪਿਆਜ਼, ਧਨੀਆ, ਧਨੀਆ ਦਿਸ ਨਹੀਂ ਰਿਹਾ ਕਿਉਂਕਿ ਬਰੀਕ ਕੁੱਟਿਆ ਗਿਆ। ਸੋ ਇਦਾਂ ਰੱਖ ਲੈਣਾ ਆਪਾਂ ਨੇ, ਫਿਰ ਉੱਪਰ ਇਹ ਪੀਸ ਰੱਖਿਆ ਜਾਊ ਤੇ ਘਿਓ ਰੱਖ ਲੈਣਾ।
ਘਿਓ ਪਾ ਦੇ।
ਘਿਓ ਦਾ ਪਾ।
ਚਮਚਾ ਦੇ।
ਲਓ ਜੀ, ਦੇਖੋ ਦੋਸਤੋ, ਬ੍ਰੈਡ ਆਪਣੇ ਰੜਨੇ ਸ਼ੁਰੂ ਹੋ ਗਏ ਨੇ ਬਰਾਊਨ ਬਰਾਊਨ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਆਵਾਜ਼ ਵੀ ਚੈੱਕ ਕਰੋ। ਸੈਂਡਵਿਚ ਬਣ ਕੇ ਆਪਣੇ ਤਿਆਰ ਨੇ ਤੇ ਆਪਾਂ ਰੱਖ ਦਿੱਤੀ ਦੁੱਧ 'ਚ ਪੱਤੀ ਪਾ ਕੇ ਗਰਮਾ ਗਰਮ ਚਾਹ। ਸੋ ਸੈਂਡਵਿਚ ਬਣ ਕੇ ਆਪਣੇ ਤਿਆਰ ਨੇ। ਸਾਰੀ YouTube ਦੀ ਫੈਮਿਲੀ ਹੈ ਜਿਹੜੀ ਸਾਰਿਆਂ ਲਈ, ਤੇ ਛਕੋ, ਖਾਓ ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਆਪਣਾ ਨਾ ਭੁੱਲਿਓ। ਕਿਵੇਂ ਲੱਗੇ ਵੀ ਸਾਰਿਆਂ ਨੂੰ ਸੈਂਡਵਿਚ?